ਇਹਦਾ ਵੀ ਨੰਬਰ ਅਲੱਗ ਆ।
ਹਰ ਇੱਕ ਪਾਰਟ।
ਨਾ, ਨਾ, ਨਾ ਕਰਦਾ।
ਭਾਜੀ ਹਿਲਾਓ ਨਾ, ਭਾਜੀ ਹਿਲਾਓ ਨਾ।
ਗੱਲ ਸੁਣ।
ਕੋਈ ਪਤਾ ਨਹੀਂ ਹੁੰਦਾ ਅਮਨੀਸ਼ਨ ਦਾ ਨਾ।
ਮੇਰੀ ਗੱਲ ਇੱਧਰ ਸੁਣੋ ਪਹਿਲਾਂ ਮੇਰੀ ਗੱਲ।
ਅਮਨੀਸ਼ਨ ਦਾ ਕੋਈ ਪਤਾ ਨਹੀਂ ਹੁੰਦਾ।
ਕੰਡੀਸ਼ਨਾਂ ਜਿਹੜੀਆਂ, ਦੋ ਤਿੰਨ ਕੰਡੀਸ਼ਨਾਂ ਹੁੰਦੀਆਂ।
ਹਾਂਜੀ।
ਇਹਨੂੰ ਹਿਲਾਣਾ ਨਹੀਂ।
ਇਹਨੂੰ ਕੁਛ ਨਹੀਂ ਕਰਨਾ ਇਹਨੂੰ।
ਅੱਛਾ, ਮੈਂ ਇਹਦਾ ਵੀ ਨੰਬਰ ਅਲੱਗ ਆ।
ਹਰ ਇੱਕ ਪਾਰਟ।
ਨਾ, ਨਾ, ਨਾ ਕਰਦਾ।
ਭਾਜੀ ਹਿਲਾਓ ਨਾ, ਭਾਜੀ ਹਿਲਾਓ ਨਾ।
ਗੱਲ ਸੁਣ।
ਕੋਈ ਪਤਾ ਨਹੀਂ ਹੁੰਦਾ ਅਮਨੀਸ਼ਨ ਦਾ ਨਾ।
ਮੇਰੀ ਗੱਲ ਇੱਧਰ ਸੁਣੋ ਪਹਿਲਾਂ ਮੇਰੀ ਗੱਲ।
ਅਮਨੀਸ਼ਨ ਦਾ ਕੋਈ ਪਤਾ ਨਹੀਂ ਹੁੰਦਾ।
ਕੰਡੀਸ਼ਨਾਂ ਜਿਹੜੀਆਂ, ਦੋ ਤਿੰਨ ਕੰਡੀਸ਼ਨਾਂ ਹੁੰਦੀਆਂ।
ਹਾਂਜੀ।
ਇਹਨੂੰ ਹਿਲਾਣਾ ਨਹੀਂ।
ਇਹਨੂੰ ਕੁਛ ਨਹੀਂ ਕਰਨਾ ਇਹਨੂੰ।
ਅੱਛਾ, ਮੈਂ ਇਹਦਾ ਵੀ ਨੰਬਰ ਅਲੱਗ ਆ।
ਹਰ ਇੱਕ ਪਾਰਟ।
ਨਾ, ਨਾ, ਨਾ ਕਰਦਾ।
ਭਾਜੀ ਹਿਲਾਓ ਨਾ, ਭਾਜੀ ਹਿਲਾਓ ਨਾ।
ਗੱਲ ਸੁਣ।
ਕੋਈ ਪਤਾ ਨਹੀਂ ਹੁੰਦਾ ਅਮਨੀਸ਼ਨ ਦਾ ਨਾ।
ਮੇਰੀ ਗੱਲ ਇੱਧਰ ਸੁਣੋ ਪਹਿਲਾਂ ਮੇਰੀ ਗੱਲ।
ਅਮਨੀਸ਼ਨ ਦਾ ਕੋਈ ਪਤਾ ਨਹੀਂ ਹੁੰਦਾ।
ਕੰਡੀਸ਼ਨਾਂ ਜਿਹੜੀਆਂ, ਦੋ ਤਿੰਨ ਕੰਡੀਸ਼ਨਾਂ ਹੁੰਦੀਆਂ।
ਹਾਂਜੀ।
ਇਹਨੂੰ ਹਿਲਾਣਾ ਨਹੀਂ।
ਇਹਨੂੰ ਕੁਛ ਨਹੀਂ ਕਰਨਾ ਇਹਨੂੰ।
ਅੱਛਾ, ਮੈਂ
ਇਹ।